ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਕਿੱਦਾਂ ਸਾਰੇ? ਕੁੱਲੂ ਡ੍ਰੌਪ ਕਰਨੇ ਸੀ ਜੀ ਆਪਾਂ ਕਿਸੇ ਨੂੰ, ਆਰਮੀ ਵਾਲੇ ਸਰ ਨੂੰ ਵਿਦ ਫੈਮਿਲੀ, ਤੇ ਡ੍ਰੌਪ ਉਹਨਾਂ ਨੂੰ ਰਾਤੀ ਕਰਤਾ ਸੀ ਤੇ ਮੈਂ ਰੁਕਿਆ ਸੀ ਗੁਰਦੁਆਰਾ ਸਾਹਿਬ ਭੁੰਤਰ। ਤੇ ਆਪਾਂ ਹੁਣ ਵਾਪਸੀ ਆਪਾਂ ਨੂੰ ਮਿਲ ਗਈ ਚੰਡੀਗੜ੍ਹ ਦੀ, ਤੇ ਮਨਾਲੀ ਇੱਥੋਂ 43 ਕਿਲੋਮੀਟਰ ਹੈ ਤੇ ਜਾ ਰਹੇ ਹਾਂ ਆਪਾਂ ਮਨਾਲੀ ਨੂੰ। ਤੇ ਉੱਥੋਂ 12 ਵਜੇ ਦਾ ਸਵਾਰੀ ਦਾ ਟਾਈਮ ਆ, ਸਵਾਰੀ ਪਿਕਅਪ ਕਰਕੇ ਚੰਡੀਗੜ੍ਹ ਡ੍ਰੌਪ ਕਰਨੀ ਆ। ਤੇ ਕੁੱਲੂ ਦਾ ਜਰਾ ਵਿਊ ਚੈੱਕ ਕਰੋ ਜੀ। ਆ ਕੁੱਲੂ ਸ਼ਹਿਰ ਕ੍ਰਾਸ ਕਰਦੇ ਪਏ ਆ ਆਪਾਂ। ਕੁੱਲੂ ਸ਼ਹਿਰ ਦਾ ਵਿਊ ਚੈੱਕ ਕਰੋ, ਕਿੰਨਾ ਸ਼ਾਨਦਾਰ ਹੈ। ਅਗਸਤ ਦਾ ਮਹੀਨਾ ਖਤਮ ਹੋਣ ਵਾਲਾ ਜੀ ਤੇ ਤਰੀਕ ਹੈਗੀ ਅੱਜ 30 ਤੇ ਸਤੰਬਰ ਚੜ੍ਹ ਜਾਣਾ। ਤੇ ਮਨਾਲੀ ਦੇ ਵਿੱਚ ਇਸ ਟਾਈਮ ਬਿਲਕੁਲ ਵੀ ਗਰਮੀ ਨਹੀਂ ਹੈਗੀ। ਕੁੱਲੂ ਮਨਾਲੀ ਦੇ ਵਿੱਚ ਬਿਲਕੁਲ ਵੀ ਇਸ ਟਾਈਮ ਗਰਮੀ ਨਹੀਂ, ਬਹੁਤ ਸੋਹਣਾ ਮੌਸਮ ਹੈ ਇਸ ਟਾਈਮ, ਖਿੜਿਆ ਖਿੜਿਆ ਮੌਸਮ, ਤੁਸੀਂ ਆਪ ਦੇਖ ਸਕਦੇ ਹੋ। ਧੁੱਪ ਵੀ ਇੱਥੇ ਮਤਲਬ ਗਰਮੀ ਵਾਲੀ ਧੁੱਪ ਨਹੀਂ ਹੈਗੀ, ਚੁੱਭਦੀ ਨਹੀਂ ਹੈਗੀ ਬਿਲਕੁਲ, ਧੁੱਪ ਚੁੱਭਣ ਵਾਲੀ ਨਹੀਂ ਹੈ। ਪੰਜਾਬ ਨਾਲੋਂ ਤਾਂ ਮੌਸਮ ਕਿਤੇ ਜ਼ਿਆਦਾ ਵਧੀਆ। ਸੋ ਤੁਸੀਂ ਵੀ ਕਦੇ ਘੁੰਮਣ ਦਾ ਪ੍ਰੋਗਰਾਮ ਬਣਾਓ ਤਾਂ ਕੰਟੈਕਟ ਕਰਿਓ ਜਰੂਰ। ਨੰਬਰ ਆਪਣਾ 9815078613। ਮੈਂ ਬਲਜੀਤ ਧਾਲੀਵਾਲ ਜਗਰਾਉਂ ਤੋਂ ਜੀ। ਕੁੱਲੂ ਸ਼ਹਿਰ ਆਪਾਂ ਕ੍ਰਾਸ ਕਰਦੇ ਪਏ ਹਾਂ ਜੀ ਇਸ ਟਾਈਮ। ਬਾਕੀ ਮਨਾਲੀ ਤੱਕ ਦੇ ਜਿਹੜੇ ਰਸਤੇ 'ਚ ਆਉਣਗੇ, ਉਹ ਮੈਂ ਤੁਹਾਨੂੰ ਹੁਣ ਦਿਖਾਉਂਦਾ ਜਾਊਂਗਾ। ਤੇ ਵਾਪਸੀ ਕਰਨੀ ਆਪਾਂ ਚੰਡੀਗੜ੍ਹ ਨੂੰ 12 ਵਜੇ। ਤੇ ਜੋ ਵੀ ਪੋਸੀਬਲ ਹੋਇਆ, ਸਵਾਰੀ ਦੇ ਮੂਡ ਤੇ ਡਿਪੈਂਡ ਕਰਦਾ, ਕਿਉਂਕਿ ਕਈ ਹੁੰਦੇ ਨੇ ਕੋਆਪਰੇਟ ਕਰਦੇ ਨੇ, ਕਈ ਕਹਿੰਦੇ ਆ ਕਿ ਵੀ ਨਹੀਂ ਜੀ, ਇਹ ਸਾਰਾ ਕੁਝ ਤੁਸੀਂ ਨਾ ਕਰੋ, ਮਤਲਬ ਚੱਲਦੀ ਗੱਡੀ 'ਚ ਫੋਨ ਨਹੀਂ ਚਲਾਉਣਾ ਹੈਗਾ ਜਾਂ ਕੁਝ ਵੀ ਆ। ਪਰ ਆਪਾਂ ਰਿਸਕ ਤਾਂ ਨਹੀਂ ਲੈਂਦੇ ਹੈਗੇ, ਪਰ ਐਨੀਵੇ ਥੋੜਾ ਬਹੁਤ ਤਾਂ ਹੁਣ ਚੱਲਦਾ, ਤੁਹਾਨੂੰ ਪਤਾ ਜੀ। ਵਿਊ ਦੇਖੋ ਜੀ ਕਿੰਨਾ ਸ਼ਾਨਦਾਰ ਹੈ, ਬਹੁਤ ਸੋਹਣਾ ਇਸ ਟਾਈਮ ਮੌਸਮ ਆ। ਕੁੱਲੂ ਤੋਂ ਮਨਾਲੀ ਜਾ ਰਹੇ ਹਾਂ ਜੀ, ਸਾਹਮਣੇ ਆ ਗਿਆ ਸਾਈਨ ਬੋਰਡ, ਮਨਾਲੀ 40, ਕੇਲਾਂਗ 110 ਤੇ ਲੇਹ 466 ਕਿਲੋਮੀਟਰ। ਆਹ ਕੁੱਲੂ ਸਿਟੀ ਹੈ ਜੀ ਸਾਰੀ ਦੀ ਸਾਰੀ ਕੁੱਲੂ ਸਿਟੀ। ਬਹੁਤ ਲੰਬੀ ਸਿਟੀ ਹੈ, ਸਾਰੀ ਹਾਈਵੇ ਦੇ ਉੱਪਰ ਬਸੀ ਹੋਈ ਹੈ ਸਾਈਡ ਤੇ, ਮਤਲਬ ਪੁਰਾਣਾ ਜਿਹੜਾ ਰੋਡ ਹੁੰਦਾ ਸੀ ਉਹ, ਹੁਣ ਤਾਂ ਖੈਰ ਨਵਾਂ ਫੋਰ ਲੇਨ ਬਣ ਗਿਆ, ਪੁਰਾਣੇ ਰੋਡ ਦੇ ਉੱਪਰ ਵਸਿਆ ਹੋਇਆ ਕੁੱਲੂ ਸ਼ਹਿਰ ਹੈ, ਜਿੱਥੋਂ ਦੇ ਸ਼ਾਲ ਬਹੁਤ ਜ਼ਿਆਦਾ ਮਸ਼ਹੂਰ ਨੇ। ਸ਼ਾਲ, ਹੋਰ ਪਸ਼ਮੀਨਾ ਦੀ ਆਈਟਮਾਂ ਜਿਹੜੀਆਂ ਮਤਲਬ ਗਰਮ ਜਿਹੜੀਆਂ ਚੀਜ਼ਾਂ ਨੇ, ਪ੍ਰੋਪਰ ਸਪੈਸ਼ਲ ਜਿਹੜੀਆਂ ਚੀਜ਼ਾਂ ਨੇ ਨਾ, ਉਹ ਇੱਥੇ ਹੀ ਕੁੱਲੂ 'ਚ ਹੀ ਬਣਦੀਆਂ ਹੈਗੀਆਂ। ਹੈਂਡਮੇਡ ਤਰੀਕੇ ਨਾਲ ਬਣਾਉਂਦੇ ਆ ਜੀ। ਅੱਜ ਕੱਲ੍ਹ ਤਾਂ ਚਲੋ ਮਸ਼ੀਨੀ ਯੁੱਗ ਆ, ਮਸ਼ੀਨਾਂ ਨਾਲ ਬਣਦੇ ਆ, ਪਰ ਹੈਂਡਮੇਡ ਅੱਜ ਵੀ ਚੀਜ਼ਾਂ ਮਿਲ ਜਾਂਦੀਆਂ ਨੇ ਆਲਮੋਸਟ।
ਕੁੱਲੂ ਸ਼ਹਿਰ ਪਾਰ ਕਰ ਲਿਆ ਜੀ ਆਪਾਂ ਤੇ ਮਨਾਲੀ ਰਹਿ ਗਿਆ ਇੱਥੋਂ 39 ਕਿਲੋਮੀਟਰ। ਤੇ ਇੱਥੋਂ ਨਾ ਦੋ ਰਾਹ ਜਾਂਦੇ ਆ, ਦੇਖੋ, ਇੱਕ ਥੱਲੇ ਨੂੰ ਇੱਕ ਤਾਂਹ ਨੂੰ। ਮਨਾਲੀ ਜਾਣ ਦੇ ਦੋ ਰਸਤੇ ਆ। ਜੇ ਤਾਂ ਆਪਾਂ ਹੁਣ ਮੇਨ ਰਸਤੇ ਨੂੰ ਹੀ ਚੱਲਿਆ, ਜਿਹੜਾ ਮਤਲਬ ਹਾਈਵੇ ਬਣਿਆ ਹੋਇਆ, ਤੇ ਇੱਕ ਰਸਤਾ ਨਾ ਜਿਹੜਾ ਪਹਿਲਾਂ ਪੁਰਾਣੇ ਪਿੰਡਾਂ ਵਿੱਚ ਦੀ ਹੋ ਕੇ ਜਾਂਦਾ ਸੀ, ਉਹ ਹੈ ਨਗਰ ਹੋ ਕੇ ਜਾਂਦਾ। ਆਲਮੋਸਟ ਜਿਹੜੀਆਂ ਤਕਰੀਬਨ ਤਕਰੀਬਨ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ ਨਾ, ਉਹ ਨਗਰ ਰੋਡ ਦੇ ਉੱਪਰ ਹੀ ਹੁੰਦੀ ਹੈਗੀ ਆ।
Ultra Beats on the track.
ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਸਾਈਡ ਦਾ ਵਿਊ। ਉਹ ਸਾਹਮਣੇ ਜਿਹੜੇ ਮਾਊਂਟੇਨ ਨੇ ਨਾ, ਉਹ ਦੇਖੋ ਇੱਧਰਲੇ ਪਾਸੇ, ਉਹ ਸਾਰੇ ਨਗਰ ਦੇ ਨੇ। ਤੇ ਆਹ ਜਿਹੜਾ ਰੋਡ ਆ 4 ਲੇਨ ਜਾਂਦਾ, ਇਹ ਜਾਂਦਾ ਹੈਗਾ ਸਿੱਧਾ ਮਨਾਲੀ ਨੂੰ, ਜਿਹੜਾ ਨਵਾਂ ਬਣਾਇਆ ਸੀ ਇਹਨਾਂ ਨੇ, ਹੁਣ ਤਾਂ ਮਤਲਬ ਬਹੁਤ ਪੁਰਾਣਾ ਹੋ ਗਿਆ। ਤੇ ਸਾਹਮਣੇ ਆਹ ਦੇਖੋ ਕਿ ਆਪਾਂ 4 ਲੇਨ ਦੇ ਸਾਹਮਣੇ ਜਾਂਦੇ ਪਏ ਆ, ਸਾਈਨ ਆ ਤੇ ਵਿਚਾਲੇ ਹੈਗੀ ਨਦੀ ਤੇ ਪਰਲੇ ਪਾਸੇ ਇੱਕ ਰੋਡ ਆ ਜਿਹੜਾ ਪਿੰਡਾਂ ਵਿੱਚ ਦੀ ਹੋ ਕੇ ਜਾਂਦਾ। ਜੇ ਕਿਸੇ ਨੇ ਦੇਖਣਾ ਕਿ ਇੱਥੋਂ ਦੀ ਪਿੰਡਾਂ ਦੀ ਵਿਲੇਜ ਲਾਈਫ ਦੇਖਣੀ ਹੈਗੀ ਆ, ਤਾਂ ਉਹ ਨਗਰ ਹੋ ਕੇ ਜਾ ਸਕਦਾ। ਸੇਮ ਡਿਸਟੈਂਸ ਆ, ਕੋਈ ਗੱਲ ਨਹੀਂ, ਸਪੀਡ ਥੋੜੀ ਜਿਹੀ ਘੱਟ ਜਾਂਦੀ ਹੈ ਕਿਉਂਕਿ ਮੋੜ ਜ਼ਿਆਦੇ ਨੇ। ਉਹ ਸਾਹਮਣੇ ਨਗਰ ਰੋਡ ਹੈ ਜੀ ਤੇ ਆਹ ਜਿਹੜਾ ਮੇਨ ਰਸਤਾ ਜਿਹੜਾ ਬਣਾਇਆ ਸੀ ਨਵਾਂ, ਉਹ ਇਹ ਰਸਤਾ ਵੈਸੇ ਬਹੁਤ ਵਧੀਆ ਸੀਗਾ, ਪਰ ਪਿਛਲੇ ਸਾਲ ਜੁਲਾਈ ਦੇ ਵਿੱਚ ਜਿਹੜੇ ਫਲੱਡ ਆਏ ਸੀ ਨਾ, ਉਹਨੇ ਅੱਧਾ ਰਸਤਾ ਤੋੜਤਾ ਇਹਦਾ ਨਦੀ ਨੇ, ਕਿਉਂਕਿ ਤੁਹਾਨੂੰ ਵੀ ਪਤਾ, ਖਬਰਾਂ 'ਚ ਦੇਖਿਆ ਹੋਊਗਾ, ਉਹ ਜਿੰਨਾ ਵੀ ਸੀਗਾ ਸੱਚ ਹੈ, ਕਿਉਂਕਿ ਮੈਂ ਤਾਂ ਇੱਧਰ ਨੂੰ ਆਉਣਾ ਹੀ ਰਹਿੰਦਾ ਤਕਰੀਬਨ ਤਕਰੀਬਨ। ਤੇ ਜਦੋਂ ਮਨਾਲੀ ਨੂੰ ਜਾਂਦੇ ਹਾਂ ਆਪਾਂ ਕੁੱਲੂ ਤੋਂ, ਤਾਂ ਰਸਤੇ 'ਚ ਨਾ ਇੱਕ ਵੈਸ਼ਨੋ ਦੇਵੀ ਮਾਤਾ ਦਾ ਟੈਂਪਲ ਆਉਂਦਾ, ਮੇਨ ਗੁਫਾ ਬਣੀ ਹੋਈ ਹੈ, ਸੇਮ ਜਿੱਦਾਂ ਉੱਥੇ ਕਟਰੇ ਬਣੀ ਹੋਈ ਹੈ, ਵੈਸੇ ਉੱਦਾਂ ਸੇਮ ਸੇਮ ਹੀ ਆ। ਬਹੁਤ ਮਾਨਤਾ ਇਹਦੀ, ਮੇਨ ਮੰਦਿਰ ਹੈ ਮਤਲਬ ਵੈਸ਼ਨੋ ਦੇਵੀ ਦਾ, ਤੇ ਲੋਕ ਇੱਥੇ ਸਟਾਪ ਕਰਕੇ ਜਾਂਦੇ ਹੈਗੇ ਆ। ਇਹ ਵੀ ਜਿਹੜੇ ਮਨਾਲੀ ਦੇ ਲੋਕਲ ਸਾਈਟ ਸੀਨ ਆ, ਉਹਦੇ ਵਿੱਚ ਹੀ ਆਉਂਦਾ ਹੈ ਵੈਸ਼ਨੋ ਦੇਵੀ ਮਾਤਾ ਦਾ ਟੈਂਪਲ। ਬਾਕੀ ਮੌਸਮ ਦੇ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਜੀ। ਜਿਹੜਾ ਨੀਲਾ ਆਸਮਾਨ ਆ, ਉਹ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਵਾ ਕਿ ਮੌਸਮ ਬਹੁਤ ਸਹੀ ਹੋ ਗਿਆ, ਕਿਉਂਕਿ ਧੁੱਪ ਤੇਜ਼ ਨਹੀਂ ਹੈਗੀ।
Ultra Beats on the track.
Kullu ਤੋਂ ਮਨਾਲੀ ਦੇ ਰਸਤੇ ਤੇ ਜਾਂਦੇ ਨਾ, Fruit ਮੰਡੀ ਚੈੱਕ ਕਰੋ ਜੀ। ਇੱਥੇ ਇੱਕ ਏਰੀਆ ਵਾ ਜਿਹਦਾ ਨਾਮ ਹੈਗਾ ਬੰਦਰੋਲ। ਆਹ ਫਰੂਟ ਮੰਡੀ ਦੀ ਬਿਲਡਿੰਗ ਸਰਕਾਰੀ। ਆਹ ਦੇਖੋ ਜੀ, ਐਪਲ ਦਾ ਸੀਜ਼ਨ ਹੈ ਇੱਥੇ ਇਸ ਟਾਈਮ, ਸੇਬਾਂ ਦਾ ਫੁੱਲ ਸੀਜ਼ਨ ਚੱਲਦਾ ਪਿਆ। ਇਹ ਅਗਸਤ, ਸਤੰਬਰ ਤੇ ਅਕਤੂਬਰ, 3 ਮਹੀਨੇ ਸੇਬਾਂ ਦਾ ਸੀਜ਼ਨ ਫੁੱਲ ਚੱਲਦਾ ਜੀ ਇਸ ਟਾਈਮ। ਜਦੋਂ ਵੀ ਤੁਸੀਂ ਕਦੇ ਮਨਾਲੀ ਘੁੰਮਣ ਆਓ ਤਾਂ ਅਗਸਤ ਲਾਸਟ, ਸਤੰਬਰ ਤੇ ਅਕਤੂਬਰ, ਤੇ ਉਹ ਟਾਈਮ ਸੇਬਾਂ ਦਾ ਫੁੱਲ ਸੀਜ਼ਨ ਹੁੰਦਾ ਜੀ। ਇੱਥੇ ਰਸਤੇ 'ਚ ਬਾਗ ਵੀ ਆਉਣਗੇ, ਮੈਂ ਤੁਹਾਨੂੰ ਦਿਖਾਊਂਗਾ ਲਾਈਵ ਕਿ ਐਪਲ ਕਿੱਦਾਂ ਦਰਖਤਾਂ ਨੂੰ। ਵੈਸੇ ਤਾਂ ਤੁਸੀਂ ਸਾਰਿਆਂ ਨੇ ਚਲੋ ਆਲਮੋਸਟ ਦੇਖੇ ਹੋਣਗੇ, ਪਰ ਜਿਨ੍ਹਾਂ ਨੇ ਵੀਰ ਭਰਾਵਾਂ ਨੇ ਨਹੀਂ ਦੇਖੇ ਤਾਂ ਮੈਂ ਉਹਨਾਂ ਨੂੰ ਅੱਜ ਦਿਖਾਊਂਗਾ ਕਿ ਆਹ ਸਾਰੇ ਜਿੰਨੇ ਵੀ ਸਾਈਡਾਂ ਤੇ ਆਪਾਂ ਦੇਖਦੇ ਪਏ ਆ ਨਾ, ਆਹ ਦਰਖਤ ਲੱਗੇ, ਤਾਂ ਉਹ ਸਾਰੇ ਐਪਲ ਟਰੀ ਨੇ। ਇੱਥੇ ਜ਼ਿਆਦਾਤਰ ਐਪਲ, ਐਪਰੀਕੋਟ ਤੇ ਅਨਾਰ ਬਹੁਤ ਜ਼ਿਆਦਾ ਹੁੰਦਾ ਜੀ ਇੱਥੇ। ਤੇ ਤੁਸੀਂ ਜਦੋਂ ਵੀ ਆਓ ਤਾਂ ਇਹ ਸੇਬਾਂ ਦਾ ਮੇਨ ਸੀਜ਼ਨ ਹੈ, ਅਗਸਤ, ਸਤੰਬਰ ਤੇ ਅਕਤੂਬਰ 'ਚ ਐਪਲ ਦੀ ਜਿਹੜੀ ਖੇਤੀ ਆ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜਿਹੜਾ ਤਾਂ ਲੋਅਰ ਪਹਾੜੀ ਏਰੀਆ, ਮਤਲਬ ਜਿਹੜਾ ਥੱਲੇ ਦਾ ਏਰੀਆ, ਉੱਥੇ ਐਪਲ ਪਹਿਲਾਂ ਸਟਾਰਟ ਹੋ ਜਾਂਦਾ, ਮਤਲਬ 15 ਅਗਸਤ ਤੋਂ 15 ਸਤੰਬਰ ਤੱਕ, ਹੈ ਨਾ। ਤੇ ਉਸ ਤੋਂ ਬਾਅਦ ਜਿਹੜਾ ਉੱਪਰਲਾ ਜਿਹੜਾ ਐਪਲ ਹੈ ਉਹ ਚੱਲਦਾ। ਆਹ ਮੇਨ ਮੰਡੀ ਆ ਗਈ ਜੀ ਮੇਨ, ਜਿੱਥੇ ਹੋਲਸੇਲ ਹੀ ਆ, ਸਿਰਫ ਔਰ ਸਿਰਫ ਟਰੱਕਾਂ ਦੇ ਟਰੱਕ ਭਰ ਕੇ ਜਾਂਦੇ ਹੈਗੇ ਨੇ। ਇਹ ਕੁੱਲੂ ਤੇ ਮਨਾਲੀ ਵਿੱਚ ਨਾ ਬੰਦਰੋਲ ਨਾਮ ਦੇ ਏਰੀਆ ਹੁੰਦਾ, ਬੰਦਰੋਲ, ਉੱਥੋਂ ਤੁਸੀਂ ਫਰੂਟ ਖਰੀਦ ਕੇ ਲੈ ਕੇ ਜਾ ਸਕਦੇ ਹੋ। ਔਰ ਪੈਕਿੰਗ ਇਦਾਂ ਦੀ ਕਰਕੇ ਦੇਣਗੇ ਫਰੂਟ, ਇਹ ਐਪਲ ਆਪਣੇ ਆਪ ਤੁਹਾਨੂੰ ਪੈਕ ਕਰਕੇ ਦੇ ਦੇਣਗੇ ਕਿ ਤੁਸੀਂ ਘਰੇ ਜਾਂਦੇ ਤਾਂ ਖਰਾਬ ਨਹੀਂ ਹੋਣਗੇ, ਤਕਰੀਬਨ ਤਕਰੀਬਨ ਸਹੀ ਹੀ ਰਹਿੰਦੇ ਨੇ ਉਹ।
On the track.
ਮਤਲਬ ਤੁਸੀਂ ਕਈ ਐਪਲ ਤਾਂ ਇਦਾਂ ਦੇ ਹੁੰਦੇ ਨੇ ਉੱਪਰਲੇ ਕਿ ਮਹੀਨਾ ਮਹੀਨਾ ਖਰਾਬ ਨਹੀਂ ਹੁੰਦੇ ਹੈਗੇ। ਇਹ ਵੀ ਤਕਰੀਬਨ 2 ਕੁ ਹਫ਼ਤੇ ਕੱਢ ਹੀ ਜਾਂਦੇ ਆ, ਉਸ ਤੋਂ ਬਾਅਦ ਹੀ ਸਟਾਰਟ ਹੁੰਦਾ, ਕਿਉਂਕਿ ਇਹ ਨਾ ਕੱਚੇ ਪੈਕ ਕਰਦੇ ਨੇ ਤੇ ਘਰੇ ਜਾਂਦੇ ਜਾਂਦੇ ਮਤਲਬ ਆਪਣੀ 10-12 ਘੰਟੇ ਦੀ ਜਰਨੀ ਆ ਤਾਂ ਐਪਲ ਤਿਆਰ ਹੋ ਜਾਂਦਾ ਪੂਰਾ। ਹਿਸਾਬ ਕਿਤਾਬ ਇਹਨਾਂ ਨੂੰ ਹੈਗਾ ਫੁੱਲ। ਤੁਸੀਂ ਜੇ ਸ਼ਾਪਿੰਗ ਕਰਨੀ ਹੋਵੇ, ਕਦੇ ਵੀ ਫਰੂਟ ਲੈ ਕੇ ਜਾਣਾ ਹੋਵੇ ਤਾਂ ਇੱਥੋਂ ਤੁਸੀਂ ਲੈ ਕੇ ਜਾ ਸਕਦੇ ਹੋ ਜੀ। ਹਾਂਜੀ, ਕੁੱਲੂ ਤੋਂ ਮਨਾਲੀ ਵਾਲੇ ਰਸਤੇ ਤੇ ਆ ਜੀ ਆਪਾਂ। ਰੋਡ ਚੈੱਕ ਕਰੋ ਜਰਾ। ਇਹ ਨਾ ਪਿਛਲੇ ਸਾਲ ਜੁਲਾਈ ਦੇ ਵਿੱਚ ਜਿਹੜਾ ਇੰਨੀ ਜ਼ਿਆਦਾ ਬਾਰਿਸ਼ਾਂ ਹੋਈਆਂ ਸੀ, ਮੀਂਹ ਪਏ ਸੀਗੇ, ਉਹਦੇ ਕਰਕੇ ਇਹ ਰੋਡ ਇੰਨਾ ਖਰਾਬ ਹੋ ਗਿਆ। ਤੇ ਨਦੀ ਦਾ ਹਾਲ ਚਾਲ ਚੈੱਕ ਕਰੋ। ਪਹਿਲਾਂ ਇਹਦਾ ਦਾਇਰਾ ਬਹੁਤ ਘੱਟ ਸੀਗਾ, ਪਰ ਜਿਵੇਂ ਪਾਣੀ ਨੂੰ ਤਾਂ ਕਹਿੰਦੇ ਪੰਜਾਂ ਤੱਤਾਂ ਨੂੰ ਕੋਈ ਰੋਕ ਨਹੀਂ ਸਕਦਾ ਹੈਗਾ, ਹੈਨਾ। ਤੇ ਉਹਦੇ ਚੋਂ ਪਾਣੀ ਨੇ ਬਹੁਤ ਜ਼ਿਆਦਾ ਤਰਾਸਦੀ ਕੀਤੀ ਸੀਗੀ। ਕੁਦਰਤ ਵੈਸੇ ਆਪਣਾ ਜਿਹੜਾ ਨਾ ਜਗ੍ਹਾ ਲਈ ਲੈਂਦੀ ਹੁੰਦੀ ਹੈ, ਇਹ ਗੱਲ ਤਾਂ ਪੱਕੀ ਆ। ਤੇ ਕੁਦਰਤ ਨਾਲ ਵੈਸੇ ਵੀ ਕਿਸੇ ਕਦੇ ਵੀ ਕਹਿੰਦੇ ਖਿਲਵਾੜ ਨਹੀਂ ਕਰਨਾ ਚਾਹੀਦਾ, ਤੇ ਨਹੀਂ ਤਾਂ ਉਹਦਾ ਸਿੱਟਾ ਬੜਾ ਭਿਆਨਕ ਹੁੰਦਾ। ਤੇ ਉਹ ਭਿਆਨਕ ਸਿੱਟਾ ਤਾਂ ਕਈ ਵਾਰੀ ਆਪਾਂ ਹੁਣ ਆਪਦੇ ਜਿਉਂਦੇ ਜੀ ਦੇਖ ਚੁੱਕੇ ਹਾਂ। ਤੇ ਆਹ ਜਿਹੜਾ ਨਾ ਸਾਈਡ ਤੇ ਪਹਾੜ ਆ, ਬਰਸਾਤ ਦੇ ਵਿੱਚ ਤਾਂ ਮੈਂ ਤੁਹਾਨੂੰ ਇਹ ਕਹੂੰਗਾ ਕਿ ਤੁਸੀਂ ਨਾ ਮੰਡੀ ਜਦੋਂ ਪਾਰ ਕਰੋਗੇ, ਉਸ ਤੋਂ ਬਾਅਦ ਜਦੋਂ ਜੇ ਤੁਹਾਨੂੰ ਬਹੁਤ ਜ਼ਿਆਦਾ ਮੀਂਹ ਪੈਣ ਲੱਗ ਜੇ, ਹੈਵੀ ਰੇਨ ਹੋਣ ਲੱਗ ਜੇ, ਤਾਂ ਤੁਸੀਂ ਨਾ ਗੱਡੀ ਕਿਸੇ ਵੀ ਢਾਬੇ ਤੇ ਲਾ ਕੇ ਸੇਫ ਤੁਸੀਂ ਖੜੀ ਕਰ ਲੈਣੀ ਆ। ਬਾਰਿਸ਼ ਦੇ ਵਿੱਚ ਗੱਡੀ ਤੁਸੀਂ ਨਾ ਹੀ ਚਲਾਓ ਤਾਂ ਜ਼ਿਆਦਾ ਵਧੀਆ ਵਾ, ਕਿਉਂਕਿ ਪੱਥਰ ਡਿੱਗਦੇ ਨੇ ਉੱਪਰੋਂ। ਅਸੀਂ ਤਾਂ ਲਾਈਵ ਬਹੁਤ ਜ਼ਿਆਦਾ ਭਿਆਨਕ ਸਿੱਟੇ ਦੇਖੇ ਹੋਏ ਨੇ ਜੀ। ਤੇ ਮੈਂ ਤਾਂ ਤੁਹਾਨੂੰ ਜਿਨ੍ਹਾਂ ਨੇ ਫਸਟ ਟਾਈਮ ਆਉਣਾ ਜਾਂ ਇਦਾਂ ਵੀਡੀਓ ਦੇਖ ਕੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ, ਤਾਂ ਇਹੀ ਆ ਕਿ ਮੀਂਹ ਦੇ ਵਿੱਚ ਤੁਸੀਂ ਗੱਡੀ ਨਾ ਚਲਾਓ ਤਾਂ ਜ਼ਿਆਦਾ ਵਧੀਆ ਜੀ, ਕਿਉਂਕਿ ਪਹਾੜਾਂ 'ਚ ਕਦੇ ਵੀ ਕੁਝ ਵੀ ਹੋ ਸਕਦਾ, ਖਾਸ ਕਰਕੇ ਉਹਨਾਂ ਰੋਡਸ ਦੇ ਉੱਪਰ ਜਿਨ੍ਹਾਂ ਦੇ ਉੱਪਰ ਕੰਮ ਚੱਲਦਾ ਹੋਵੇ। ਮਤਲਬ ਇੱਥੇ ਪਹਿਲਾਂ ਡਾਇਨਾਮਾਈਟ ਤੇ ਵਿਸਫੋਟ ਕਰ ਕਰਕੇ ਇਹਨਾਂ ਨੇ ਰੋਡ ਤਿਆਰ ਕੀਤੇ ਨੇ ਪਹਾੜਾਂ ਨੂੰ ਕੱਟ ਕੱਟ ਕੇ, ਤੇ ਉਹ ਪਹਾੜ ਕਮਜ਼ੋਰ ਹੋ ਜਾਂਦੇ ਆ, ਸਾਨੂੰ ਸਾਰਿਆਂ ਨੂੰ ਪਤਾ। ਟੋਲ ਟੈਕਸ ਵੀ ਆਉਂਦਾ ਜੀ ਇੱਕ ਰਸਤੇ ਤੇ, ਪਰ ਅੱਜ ਕੱਲ੍ਹ ਬੰਦ ਆ, ਕਿਉਂਕਿ ਪਿਛਲੇ ਸਾਲ ਜੁਲਾਈ ਦੇ ਵਿੱਚ ਰੋਡ ਸਾਰੀ ਖਰਾਬ ਹੋਣ ਦੇ ਕਰਕੇ ਟੋਲ ਟੈਕਸ ਬੰਦ ਕਰਤਾ, ਕਿਉਂਕਿ ਲੋਕਲ ਜਿਹੜੇ ਲੋਕ ਨੇ ਨਾ ਉਹਨਾਂ ਨੇ ਵਿਰੋਧ ਕੀਤਾ। ਉਹ ਕਹਿੰਦੇ ਵੀ ਜੇ ਰੋਡ ਹੀ ਤਿਆਰ ਨਹੀਂ ਹੈਗੀ ਤਾਂ ਅਸੀਂ ਟੋਲ ਟੈਕਸ ਕਿਉਂ ਦਈਏ।
ਸੋ ਸਹੀ ਆ, ਏਕਤਾ ਵਾ ਪਹਾੜੀ ਲੋਕਾਂ ਦੇ ਵਿੱਚ, ਬਹੁਤ ਵਧੀਆ ਗੱਲ ਆ। ਤੇ ਵਿਊ ਆਪਾਂ ਚੈੱਕ ਕਰ ਸਕਦੇ ਹਾਂ ਜੀ ਕਿੰਨਾ ਸ਼ਾਨਦਾਰ ਆ। ਜਿਵੇਂ ਜਿਵੇਂ ਆਪਾਂ ਮਨਾਲੀ ਵਾਲੇ ਪਾਸੇ ਨੂੰ ਜਾ ਰਹੇ ਹਾਂ, ਹਰਿਆਲੀ ਤੇ ਨੀਲਾ ਆਸਮਾਨ ਪ੍ਰੋਪਰ ਤਰੀਕੇ ਨਾਲ ਸਾਨੂੰ welcome ਕਰ ਰਿਹਾ ਕਿ ਆਓ ਜੀ ਘੁੰਮੋ ਫਿਰੋ। ਤੇ ਵੈਸੇ ਵੀ ਡਾਕਟਰ ਕਹਿੰਦੇ ਨੇ ਕਿ ਸਾਨੂੰ ਜਦੋਂ ਵੀ ਬੰਦਾ ਬਿਮਾਰ ਹੁੰਦਾ, ਕਹਿੰਦੇ ਖੁੱਲ੍ਹੀ ਹਵਾ 'ਚ ਜਾਓ, ਪਹਾੜਾਂ 'ਚ ਜਾਓ। ਪਰ ਚਲੋ ਆਪਣੇ ਆਪਣੇ ਬਜਟ ਦੇ ਹਿਸਾਬ ਨਾਲ ਹਰ ਕੋਈ ਬੰਦਾ ਘੁੰਮਦਾ ਫਿਰਦਾ ਵਾ। ਮਹਾਰਾਜ ਤਰੱਕੀ ਬਖਸ਼ੇ ਸਾਰਿਆਂ ਨੂੰ। ਵੈਸੇ ਨਾ ਰੋਡ ਤਾਂ ਤਕਰੀਬਨ ਸਾਰਾ ਠੀਕ ਹੀ ਆ, ਪਰ ਕਾਫੀ ਠੀਕ ਕਰਤਾ ਉਸ ਤੋਂ ਬਾਅਦ, ਪਰ ਫਿਰ ਵੀ ਰੋਡ ਵਿੱਚ ਵਿੱਚ ਦੀ ਕਾਫੀ ਖਰਾਬ ਆ ਤੇ ਧਿਆਨ ਨਾਲ ਜਾਣ ਦਾ ਹੀ ਫਾਇਦਾ ਹੈਗਾ। ਬਾਰਿਸ਼ ਤਾਂ ਨਹੀਂ ਹੋ ਰਹੀ ਹੈਗੀ, ਮੀਂਹ ਰੁਕਿਆ ਹੋਇਆ ਵਾ। ਹੁਣ ਤਾਂ ਮੌਸਮ ਬਹੁਤ ਜ਼ਿਆਦਾ ਨਿਖਰ ਗਿਆ, ਰਾਤ ਮੀਂਹ ਪੈ ਰਿਹਾ ਸੀਗਾ ਥੋੜ੍ਹਾ ਥੋੜ੍ਹਾ, ਪਰ ਹੁਣ ਠੀਕ ਆ। ਹਾਂਜੀ, ਕੁੱਲੂ ਤੱਕ ਤਾਂ ਮਨਾਲੀ ਦਾ ਸਫ਼ਰ ਸੀਗਾ। ਰਸਤੇ 'ਚ ਗੱਡੀ ਮੈਂ ਰੋਕੀ, ਮੈਂ ਕਿਹਾ ਤੁਹਾਨੂੰ ਨਾ ਮੈਂ ਐਪਲ ਟਰੀ ਦਿਖਾ ਦਾਂ, ਸੇਬਾਂ ਦੇ ਦਰਖਤ ਦਿਖਾ ਦਾਂ। ਤੇ ਆਹ ਦੇਖੋ ਫਿਰ ਸਤੰਬਰ, ਅਕਤੂਬਰ ਤੇ ਅਗਸਤ, ਸਤੰਬਰ ਤੇ ਅਕਤੂਬਰ, ਆਹ ਸਾਰੇ ਐਪਲ ਟਰੀ ਨੇ ਜੀ, ਚੈੱਕ ਕਰੋ ਜਰਾ। ਇਸ ਟਾਈਮ 29 ਅਗਸਤ ਹੈ ਜੀ, ਸਤੰਬਰ ਦਾ ਮਹੀਨਾ ਚੜ੍ਹਨਾ, ਸਾਰੇ ਦੇ ਸਾਰੇ ਐਪਲ ਟਰੀ ਨੇ।
Ultra Beats on the track.
ਫਸਲ ਤਿਆਰ ਹੈ ਜੀ, ਉੱਪਰਲੀ ਫਸਲ ਵਾਲੇ ਉਹ ਵੀ ਤਿਆਰ ਹੋ ਰਹੀ ਹੈ, ਜਦੋਂ ਉਹ ਆਊਗੀ ਤਾਂ। ਇਹ ਐਪਲ ਨਾ ਤੁਸੀਂ ਇੱਥੋਂ ਤੁਸੀਂ ਫਰੂਟ ਕਦੇ ਵੀ ਲੈ ਕੇ ਜਾਣੋਗੇ ਤਾਂ ਬਹੁਤ ਜ਼ਿਆਦਾ ਠੀਕ ਰੇਟ ਆਪਾਂ ਨੂੰ ਤਕਰੀਬਨ ਆਲਮੋਸਟ ਪੰਜਾਬ ਨਾਲੋਂ ਅੱਧ ਰੇਟ 'ਚ ਹੀ ਮਿਲ ਜਾਂਦਾ ਇੱਥੇ। ਗੋਲਡਨ ਐਪਲ ਵੀ ਲੱਗਿਆ ਹੋਇਆ ਹਰਾ, ਆਹ ਦੇਖੋ ਫੋਨ 'ਚ ਸ਼ਾਇਦ ਕਲੈਰਿਟੀ 'ਚ ਨਾ ਦਿਖਦਾ ਹੋਵੇ, ਪਰ ਪਤਾ ਤਾਂ ਚੱਲ ਹੀ ਰਿਹਾ ਕਿ ਐਪਲ ਨੇ। ਠੀਕ ਹੈ ਜੀ, ਕਦੇ ਵੀ ਇੱਥੋਂ ਆਪਦਾ ਫਰੂਟ ਜ਼ਰੂਰ ਘਰ ਵਾਸਤੇ ਲੈ ਕੇ ਜਾਇਓ, ਕਿਉਂਕਿ ਰੇਟ ਬਹੁਤ ਜ਼ਿਆਦਾ ਜਾਇਜ਼ ਹੈ, ਪੰਜਾਬ ਨਾਲੋਂ ਤਾਂ ਅੱਧੇ ਰੇਟ 'ਚ ਹੀ ਮਿਲ ਜਾਂਦਾ ਹੈਗਾ। ਠੀਕ ਹੈ ਜੀ, ਚੱਲਦੇ ਹਾਂ ਮਨਾਲੀ ਆਪਾਂ, ਫਿਰ ਰਸਤੇ 'ਚ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਥੋੜ੍ਹਾ ਜਿਹਾ ਏਰੀਆ ਚੈੱਕ ਕਰੋ ਜੀ। ਨਦੀ ਨੇ ਨਾ ਇਹ ਰੋਡ ਥੋੜ੍ਹੀ ਜਿਹੀ ਤੋੜਤੀ ਸੀਗੀ ਤੇ ਉਹਦੇ ਕਰਕੇ ਨਾ ਵਨ ਵੇ ਟ੍ਰੈਫਿਕ ਹੈ। ਅੱਗੇ ਪੁਲਿਸ ਵਾਲਾ ਖੜਾ ਉਹ ਇੱਕ ਪਾਸਿਓਂ ਰੋਕਦਾ, ਦੂਜੇ ਪਾਸੇ ਚਲਾਉਂਦਾ, ਤੇ ਇੱਦਾਂ ਵਨ ਬਾਏ ਵਨ ਟ੍ਰੈਫਿਕ ਚੱਲਦੀ ਹੈ। ਹੈ ਤਾਂ ਥੋੜ੍ਹਾ ਜਿਹਾ ਤਕਰੀਬਨ 50 60 50-100 ਮੀਟਰ ਦਾ ਏਰੀਆ ਹੀ ਆ। ਤੇ ਨਦੀ ਆ ਦੇਖੋ, ਚੈੱਕ ਕਰੋ ਸਾਈਡ ਪੱਥਰ ਹੀ ਪੱਥਰ ਪਏ ਹੈਗੇ ਨੇ। ਸੋ ਇੱਦਾਂ ਹੀ ਪੁਲਿਸ ਵਾਲਾ ਵਨ ਬਾਏ ਵਨ ਇਸ ਨੂੰ ਚਲਾ ਰਿਹਾ ਹੈ। ਇਹ ਬਸ ਛੋਟੀਆਂ ਛੋਟੀਆਂ ਜਿਹੜੀਆਂ ਨਿਸ਼ਾਨੀਆਂ ਬਚੀਆਂ ਨੇ, ਹੌਲੀ ਹੌਲੀ ਚਲੋ ਠੀਕ ਹੋ ਜਾਣਗੀਆਂ, ਕਿਉਂਕਿ ਪਹਾੜਾਂ 'ਚ ਟਾਈਮ ਲੱਗਦਾ ਹਰ ਚੀਜ਼ ਠੀਕ ਕਰਨ ਨੂੰ, ਤੇ ਪਰ ਸਾਵਧਾਨੀ ਤਾਂ ਆਪ ਹੀ ਰੱਖਣੀ ਪੈਂਦੀ ਹੈ ਜੀ, ਥੋੜ੍ਹਾ ਜਿਹਾ ਗੌਰ ਕਰਨੀ ਪੈਂਦੀ ਹੈ ਪਹਾੜਾਂ 'ਚ ਨਾ। ਬਾਕੀ ਸਭ ਠੀਕ ਹੈ, ਕੋਈ ਪ੍ਰੋਬਲਮ ਨਹੀਂ, ਓਕੇ ਹੈ ਜੀ। ਲਓ ਜੀ, ਮਨਾਲੀ ਪਹੁੰਚਣ ਵਾਲੇ ਆਪਾਂ। ਗੱਡੀ ਦੀ ਖੁਰਾਕ ਦਾ ਟਾਈਮ ਹੋ ਗਿਆ ਤੇ ਮੈਂ ਕਿਹਾ ਚੱਲ ਫੁੱਲ ਕਰਾ ਲਈਏ ਇੱਕ ਵਾਰੀ CNG, ਔਰ ਫਿਰ ਅੱਗੇ ਬਸ ਮਨਾਲੀ ਪਹੁੰਚਣ ਵਾਲੇ, ਫਿਰ ਅੱਗੇ ਤੁਹਾਨੂੰ ਦਿਖਾਉਣਾ ਜੀ ਹਾਲ ਚਾਲ।
Ultra Beats on the track.
ਹਾਂਜੀ, ਓਵਰਆਲ ਪਹੁੰਚ ਗਏ ਜੀ ਆਪਾਂ ਮਨਾਲੀ। ਮਨਾਲੀ ਰਹਿ ਗਿਆ 2 ਕਿਲੋਮੀਟਰ ਤੇ ਬਸ ਆਪਾਂ ਮਨਾਲੀ ਨੂੰ ਹੁਣ ਐਂਟਰ ਹੋ ਜਾਣਾ। ਵਿਊ ਚੈੱਕ ਕਰੋ ਇਹਦਾ, ਕਿੰਨਾ ਸ਼ਾਨਦਾਰ ਹੈ ਜੀ ਮਨਾਲੀ ਦਾ। ਆਹ ਦੇਖੋ, ਮਨਾਲੀ ਪਹੁੰਚ ਗਏ ਜੀ ਆਪਾਂ ਔਰ ਸਨੋ ਮਾਊਂਟਨ ਦੇਖਣੇ ਥੋੜੇ ਥੋੜੇ ਸਟਾਰਟ ਹੋ ਗਏ ਨੇ, ਬਰਫ਼ ਦੇ ਪਹਾੜ। ਤੇ ਮਨਾਲੀ ਦੀ ਹੁਣ ਐਂਟਰਸ ਗੇਟ ਆਊਗਾ, ਉੱਥੋਂ ਆਪਾਂ ਮੁੜਾਂਗੇ ਲੈਫਟ, ਮਤਲਬ ਖੱਬੇ, ਤੇ ਫਿਰ ਮਨਾਲੀ ਤੁਹਾਨੂੰ ਮੈਂ ਸਿਟੀ ਦਿਖਾਉਣਾ ਜੀ। ਆ ਜਿਹੜਾ ਸਾਹਮਣੇ ਗੇਟ ਬਣਿਆ ਖੱਬੇ ਹੱਥ ਤੇ ਮਨਾਲੀ ਨੂੰ ਜਾਂਦਾ ਸਿਟੀ ਨੂੰ, ਤੇ ਸਾਹਮਣੇ ਇੱਧਰ ਹੀ ਨਾਲ ਹੀ ਸਾਹਮਣੇ ਬਾਈਪਾਸ ਜਾ ਰਿਹਾ ਜਿਹੜਾ ਲੇਹ ਨੂੰ ਜਾ ਰਿਹਾ, ਤੇ ਵੋਲਵੋ ਦੀ ਪਾਰਕਿੰਗ ਵੀ ਸਾਹਮਣੇ ਹੀ ਆ। ਤੇ ਆਪਾਂ ਚੜ੍ਹ ਗਏ ਹਾਂ ਮਨਾਲੀ। ਇੱਥੋਂ ਮਨਾਲੀ ਐਂਟਰ ਹੋ ਗਏ ਜੀ ਆਪਾਂ। ਹੁਣ ਨਾਲ ਦੀ ਨਾਲ ਜੋ ਜੋ ਵੀ ਆਈ ਜਾਊਗਾ ਮੈਂ ਤੁਹਾਨੂੰ ਦੱਸੀ ਜਾਊਂਗਾ ਨਾਲ ਦੀ ਨਾਲ, ਜਿਹੜੇ ਮੇਰੇ ਵੀਰ ਕਦੇ ਆਏ ਨਹੀਂ ਹੈਗੇ ਜਾਂ ਜਿਨ੍ਹਾਂ ਦੇ ਆਉਣ ਦਾ ਪਲਾਨ ਆ, ਜੋ ਆਏ ਨੇ ਉਹਨਾਂ ਨੂੰ ਤਾਂ ਖੈਰ ਪਤਾ ਹੀ ਆ, ਪਰ ਜਿਹੜੇ ਨਹੀਂ ਆਏ ਹੈਗੇ। ਬਰਸਾਤਾਂ ਕਰਕੇ ਰੋਡ ਹੋ ਗਿਆ ਥੋੜਾ ਜਿਹਾ ਖਰਾਬ। ਪਹਾੜਾਂ 'ਚ ਤਾਂ ਇਹ ਸਭ ਕੁਝ ਚੱਲਦਾ ਹੀ ਰਹਿੰਦਾ, ਹੁਣ ਤਾਂ ਇਹੀ ਡਾਇਲੋਗ ਵਰਤਣਾ ਪੈਂਦਾ ਕਿ ਚੱਲਦਾ ਹੀ ਰਹਿੰਦਾ। ਹੁਣ ਤਾਂ ਆਦਤ ਹੀ ਹੋ ਗਈ ਇਹਨਾਂ ਚੀਜ਼ਾਂ ਦੀ। ਗੇਟ ਕ੍ਰਾਸ ਕਰਕੇ ਮਨਾਲੀ ਸਟਾਰਟ ਹੋ ਚੁੱਕੇ ਜੀ ਇੱਕ ਤਰ੍ਹਾਂ ਨਾਲ। ਤੇ ਕੋਈ ਜ਼ਿਆਦਾ ਲੰਬਾ ਚੌੜਾ ਏਰੀਆ ਨਹੀਂ ਹੈਗਾ ਇਹਦਾ, ਬਹੁਤ ਸਮਾਲ ਟਾਊਨ ਆ ਮਨਾਲੀ। ਇੱਕ ਮਨਾਲੀ ਆ ਤੇ ਇੱਕ ਓਲਡ ਮਨਾਲੀ ਆ। ਓਲਡ ਮਨਾਲੀ ਦਾ ਰਸਤਾ ਵੀ ਮੈਂ ਤੁਹਾਨੂੰ ਹੁਣ ਦਿਖਾਊਂਗਾ, ਕਿਉਂਕਿ ਜਿੱਥੋਂ ਆਪਾਂ ਸਵਾਰੀ ਪਿਕਅਪ ਕਰਨੀ ਹੈ ਨਾ, ਉਹ ਇੱਕ ਤਰ੍ਹਾਂ ਦਾ ਓਲਡ ਮਨਾਲੀ ਦਾ ਏਰੀਆ ਪੈ ਜਾਂਦਾ।
Ultra Beats on the track.
ਹੜਿੰਬਾ ਟੈਂਪਲ ਦਾ ਤੁਸੀਂ ਨਾਮ ਸੁਣਿਆ ਹੋਊਗਾ। ਹੜਿੰਬਾ ਟੈਂਪਲ ਤੋਂ ਆਪਾਂ ਅੱਗੇ ਜਾ ਕੇ ਉੱਥੇ DPS school Manali ਬਣਿਆ ਹੋਇਆ, ਤੇ ਉਸ ਤੋਂ ਅੱਗੇ ਜਾ ਕੇ ਹੀ ਸਵਾਰੀ ਪਿਕਅਪ ਕਰਨੀ ਹੈਗੀ ਆਪਾਂ। ਤੇ ਹੁਣ ਤਾਂ ਕਰਾਊਡ ਬਹੁਤ ਘੱਟ ਆ, ਰਸ਼ ਬਹੁਤ ਘੱਟ ਆ। ਤੇ ਆਹ ਮਨਾਲੀ ਆ ਗਿਆ ਤੇ ਆਹ ਨੇਚਰ ਪਾਰਕ ਆ ਗਈ ਜੀ ਮਨਾਲੀ ਦੀ, ਜਿਹਨੂੰ ਵਨ ਵਿਹਾਰ ਕਹਿੰਦੇ ਆ। ਆਹ ਪਾਰਕਿੰਗ ਆ ਗਈ ਸਾਹਮਣੇ ਮਲਟੀ ਲੈਵਲ, ਆਹ ਨੇਚਰ ਪਾਰਕ ਆ ਗਈ। ਤੇ ਆਹ ਤਿੱਬਤੀ ਮਾਰਕੀਟ ਆ ਗਈ ਜਿਹਦੀ ਬੈਕ ਸਾਈਡ ਤੇ, ਤੇ ਸਾਹਮਣੇ ਮਨਾਲੀ ਦੀ ਮਾਲ ਰੋਡ ਚੈੱਕ ਕਰੋ। ਇੱਥੋਂ ਆਪਾਂ ਹੁਣ ਲੈਫਟ ਹੋ ਜਾਣਾ ਕਿਉਂਕਿ ਵਨ ਵੇ ਦਾ ਏਰੀਆ। ਸਾਹਮਣੇ ਮਾਲ ਰੋਡ ਹੈ ਜੀ ਆਹ ਵਾਲਾ। ਆਹ ਮਾਲ ਰੋਡ ਹੈ, ਆਹ ਸਾਹਮਣੇ ਮਾਰਕੀਟ ਹੈ ਮਨਾਲੀ ਦੀ। ਗੋਲ ਗੱਪਿਆਂ ਵਾਲੀ ਦੁਕਾਨ, Kashmiri art emporium, Kashmiri suit, Kashmiri shawl.
ਇਹ ਮਨਾਲੀ ਦੀ ਜਿਹੜੀ ਮਾਲ ਰੋਡ ਹੈ ਨਾ, ਉਹਦੀ ਬੈਕ ਸਾਈਡ ਆ ਗਈ ਹੈ।
Ultra Beats on the track.
ਇੱਕ ਵਲੌਗ ਮੈਂ ਸਪੈਸ਼ਲ ਬਣਾਉਂਗਾ ਜਦੋਂ ਮੈਂ ਮਨਾਲੀ ਟੂਰ ਲੈ ਕੇ ਆਇਆ ਨਾ, ਸੋ ਆਉਣਾ ਜਾਣਾ ਲੱਗਿਆ ਰਹਿੰਦਾ। ਉਹਦੇ 'ਚ ਨਾ ਮਨਾਲੀ ਦੇ ਜਿੰਨੇ ਵੀ ਲੋਕਲ ਸਾਈਟ ਸੀਨ ਹੈ, ਉਹ ਮੈਂ ਕੈਪਚਰ ਕਰਕੇ ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਹੁਣ ਆਪਾਂ ਮਨਾਲੀ ਦੀ ਜਿਹੜੀ ਮਾਲ ਰੋਡ ਦੀ ਬੈਕ ਸਾਈਡ ਤੇ ਆ ਤੇ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਜਿਮਨੀ ਬਹੁਤ ਚੱਲਦੀ ਹੈ ਇੱਥੇ, ਮਰੂਤੀ ਸੁਜ਼ੂਕੀ ਦੀ ਆਫ ਰੋਡ ਨਾ ਬਹੁਤ ਚੱਲਦੀ ਹੈ। ਆਪਾਂ ਫੇਰ ਮਨਾਲੀ ਮਾਲ ਰੋਡ ਦੇ ਉੱਪਰ ਚੱਲੇ ਤੇ ਆਹ ਜਿਹੜਾ ਰਸਤਾ ਉੱਪਰ ਜਾ ਰਿਹਾ ਨਾ, ਇੱਧਰ ਗੁਰਦੁਆਰਾ ਸਾਹਿਬ ਅੱਗੇ ਜਾ ਕੇ। ਹੁਣ ਆਪਾਂ ਮਨਾਲੀ ਦੇ ਮਾਲ ਰੋਡ ਦੇ ਉੱਪਰਲੇ ਪਾਸੇ ਪਹੁੰਚ ਜਾਣਾ, ਕਿਉਂਕਿ ਆਪਾਂ ਬੈਕ ਸਾਈਡ ਤੋਂ ਦੀ ਆਏ ਵਨ ਵੇ ਕਰਕੇ ਨਾ। ਆ ਮਨਾਲੀ ਦਾ ਮਾਲ ਰੋਡ ਦਾ ਉੱਪਰਲਾ ਪਾਸਾ ਆ ਗਿਆ, ਮੇਨ ਸਕੁਏਅਰ, ਜਿਹਦੇ ਅਟਲ ਬਿਹਾਰੀ ਵਾਜਪਾਈ ਦਾ ਬੁੱਤ ਲੱਗਿਆ ਹੋਇਆ ਸਾਹਮਣੇ। ਆਹ ਮਾਲ ਰੋਡ ਤੇ ਹੁਣ ਆਪਾਂ ਜਾਣਾ ਉੱਪਰਲੇ ਪਾਸੇ ਨੂੰ, ਮਤਲਬ ਓਲਡ ਮਨਾਲੀ ਵਾਲੀ ਸਾਈਡ। ਮਾਰਕੀਟ ਚੈੱਕ ਕਰੋ ਜੀ। ਅੰਗਰੇਜ਼ ਮੋਸਟਲੀ ਓਲਡ ਮਨਾਲੀ ਵਾਲੇ ਪਾਸੇ ਹੀ ਰਹਿੰਦੇ ਨੇ, ਕਿਉਂਕਿ ਉਹ ਏਰੀਆ ਬੜਾ ਸ਼ਾਂਤ ਏਰੀਆ, ਸ਼ਾਨਦਾਰ ਹੈ, ਬਹੁਤ ਹਰਿਆਲੀ ਵਾਲਾ area ਤੇ ਜ਼ਿਆਦਾਤਰ ਅੰਗਰੇਜ਼ ਓਲਡ ਮਨਾਲੀ ਵਾਲੇ ਪਾਸੇ ਹੀ ਰਹਿੰਦੇ ਆ ਜੀ।
Ultra Beats on the track.
ਮਨਾਲੀ ਦਾ ਬਿਜਲੀ ਘਰ, ਨੇਚਰ ਪਾਰਕ। ਹੁਣ ਆਪਾਂ ਬਿਲਕੁਲ ਹਾਈਟ ਵਾਲੇ ਪਾਸੇ ਨੂੰ ਜਾਣਾ, ਉੱਪਰਲੇ ਪਾਸੇ ਹੀ ਹੁਣ ਆਪਾਂ ਚੱਲਦੇ ਜਾਣਾ ਹੈਗਾ। ਸੀਜ਼ਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ। ਇੱਕ ਨਾ ਮੈਂ ਤੁਹਾਨੂੰ ਇੱਥੇ ਘਰ ਦਿਖਾਉਣਾ ਚਾਹੁੰਦਾ, ਬਿਲਕੁਲ ਓਲਡ ਲੁੱਕ, ਬਿਲਕੁਲ ਪੁਰਾਣੀ ਲੁੱਕ ਦੇ ਹਿਸਾਬ ਨਾਲ ਬਣਿਆ ਹੋਇਆ, ਬਟ ਮੈਨੂੰ ਬੜਾ ਸੋਹਣੀ ਲੱਗਦੀ ਉਹਦੀ ਲੁੱਕ ਜੀ। ਆਹ ਦੇਖਿਓ, ਇੱਥੇ ਚੈੱਕ ਕਰਿਓ ਸਾਹਮਣੇ ਆਹ ਵਾਲਾ, ਜਿੱਦਾਂ ਨਾ ਇੱਕ ਆਹ ਸਾਹਮਣੇ ਕਿੰਨੀ ਸ਼ਾਨਦਾਰ ਘੈਂਟ ਲੁੱਕ ਹੈ ਇਹਦੀ। ਜਿੱਦਾਂ ਬਾਲੀਵੁੱਡ ਦੀ ਪੁਰਾਣੀ ਹਿੰਦੀ ਫਿਲਮਾਂ ਹੁੰਦੀਆਂ ਨਾ, ਤੇ ਉਹਨਾਂ ਦੇ ਵਿੱਚ ਹੁੰਦੇ ਨੇ ਇਦਾਂ ਦੇ ਉਹ ਠਾਕਰਾਂ ਦੇ ਘਰ ਜੇ, ਜਿੱਥੇ ਭੂਤਾਂ ਵਾਲੀ ਫਿਲਮ ਦੀ ਸ਼ੂਟਿੰਗ ਕਰਦੇ ਨੇ। ਮੈਨੂੰ ਬਹੁਤ ਵਧੀਆ ਲੁੱਕ ਲੱਗਦੀ ਹੈ ਇਹ। ਅੰਦਰੋਂ ਵੀ ਮੈਂ ਸੁਣਿਆ ਕਹਿੰਦੇ, ਚਲੋ ਪ੍ਰਾਈਵੇਟ ਪ੍ਰਾਪਰਟੀ, ਆਪਾਂ ਅੰਦਰ ਤਾਂ ਨਹੀਂ ਜਾ ਸਕਦੇ, ਅੰਦਰੋਂ ਬੜਾ ਸ਼ਾਨਦਾਰ ਬਣਿਆ ਹੋਇਆ, ਬਹੁਤ ਓਲਡ ਸਟਾਈਲ ਦੇ ਵਿੱਚ ਹੀ ਬਣਾਇਆ ਹੋਇਆ ਮਤਲਬ। ਮਨਾਲੀ ਟਾਊਨ ਹੁਣ ਥੱਲੇ ਰਹਿ ਗਿਆ ਜੀ, ਓਲਡ ਮਨਾਲੀ ਦਾ ਏਰੀਆ ਸਟਾਰਟ ਹੋਣ ਵਾਲਾ ਉੱਪਰੋਂ। ਹਡਿੰਬਾ ਟੈਂਪਲ ਵੀ ਇੱਧਰ ਹੀ ਆ। ਆਹ ਸਾਹਮਣੇ ਗੇਟ ਆ ਗਿਆ ਓਲਡ ਮਨਾਲੀ ਦਾ। ਸੋ ਲਿਖਿਆ ਹਡਿੰਬਾ ਟੈਂਪਲ। ਹਡਿੰਬਾ ਟੈਂਪਲ ਨੂੰ ਰੋਡ ਜਾ ਰਿਹਾ ਜੀ। 1 ਕਿਲੋਮੀਟਰ ਤੇ ਹਡਿੰਬਾ ਟੈਂਪਲ ਆ, ਦੁਰਗਾ temple ਆ ਗਿਆ ਜੀ।
Ultra Beats on the track.
Area ਬਹੁਤ ਸ਼ਾਨਦਾਰ ਆ, ਬਹੁਤ ਸ਼ਾਂਤ ਏਰੀਆ। ਗਰਮੀਆਂ ਦੇ ਵਿੱਚ ਵੀ ਇੱਥੇ ਮਤਲਬ ਜਿਹੜੇ ਅੰਦਰ ਦਰਖਤ ਲੱਗੇ ਨੇ ਨਾ ਦੇਵਦਾਰ ਦੇ, ਉਹਨਾਂ ਦੇ ਥੱਲੇ ਵੀ ਗਰਮੀ ਨਹੀਂ ਲੱਗਦੀ, ਇੰਨਾ ਜ਼ਿਆਦਾ ਸ਼ਾਂਤ, ਹਵਾਦਾਰ ਤੇ ਖੁੱਲ੍ਹਾ ਏਰੀਆ ਇਹ। ਮੋੜ ਬੜੇ ਖਤਰਨਾਕ ਨੇ ਜੀ, ਇੱਕ ਗੱਲ ਨੋਟ ਕਰਿਓ ਇੱਥੇ। ਪਰ ਜਿਹੜੇ ਪਹਾੜੀ ਲੋਕ ਨੇ, ਆ ਦੇਖੋ, ਸ਼ਾਰਟਕਟ ਹੀ ਚੜ੍ਹ ਜਾਂਦੇ ਆ, ਸ਼ਾਰਟਕਟ ਹੀ ਉੱਪਰ ਚਲੇ ਜਾਂਦੇ। ਇਹਨਾਂ ਦੀਆਂ ਜਿਹੜੀਆਂ ਸਟੈਪ ਬਣੇ ਹੋਏ ਨੇ ਨਾ, ਪੌੜੀਆਂ ਇਹਨਾਂ ਦੀਆਂ ਸ਼ਾਰਟਕਟ, ਉੱਥੋਂ ਚਲੇ ਜਾਂਦੇ ਨੇ। ਤਾਂ ਇਹਨਾਂ ਨੂੰ ਆਦਤ ਆ ਜੀ, ਆਪਾਂ ਨੂੰ ਆਦਤ ਨਹੀਂ ਹੈਗੀ। ਆਪਾਂ ਇੱਧਰ ਕੋਠੇ ਚੜ੍ਹਨਾ ਹੋਵੇ ਤਾਂ ਆਪਣਾ ਸਾਹ ਫੁੱਲਣ ਲੱਗ ਜਾਂਦਾ। ਆਹ ਦੇਖੋ, ਆਹ ਉੱਪਰ ਨਿਕਲਿਆ ਇਹ। ਕਾਰ ਨਾਲੋਂ ਪਹਿਲਾਂ ਪਹੁੰਚ ਜਾਂਦੇ ਇੱਥੇ ਲੋਕੀ। ਕਰੋ ਜੀ ਮੋੜ ਚੈੱਕ। ਸਰਦੀਆਂ ਦੇ ਵਿੱਚ ਤਾਂ ਇਹ ਰੋਡ ਤੇ ਇੱਕ ਤਰ੍ਹਾਂ ਦਾ ਆਉਣਾ ਨਹੀਂ ਚਾਹੀਦਾ, ਕਿਉਂਕਿ ਬਰਫ਼ ਪੈ ਰਹੀ ਹੁੰਦੀ ਆ ਤੇ ਪਾਣੀ ਜਿਹੜਾ ਹੁੰਦਾ ਜੰਮ ਜਾਂਦਾ ਤੇ ਗੱਡੀ ਸਲਿੱਪ ਕਰਦੀ ਆ, ਐਕਸੀਡੈਂਟ ਹੋਣ ਦੇ ਚਾਂਸ 100% ਹੀ ਹੋ ਜਾਂਦੇ ਨੇ। ਸੋ ਤੁਸੀਂ ਕਦੇ ਵੀ ਆਓ ਨਾ, ਬਹੁਤ ਜ਼ਿਆਦਾ ਧਿਆਨ ਨਾਲ ਇੱਧਰਲੇ ਪਾਸੇ ਆਇਓ ਸਰਦੀਆਂ ਦੇ ਵਿੱਚ। ਗਰਮੀਆਂ 'ਚ ਤਾਂ ਕੋਈ ਪ੍ਰੋਬਲਮ ਨਹੀਂ ਹੈ। ਹੁਣ ਗਰਮੀਆਂ ਦੇ ਵਿੱਚ ਵੀ ਆਹ ਦੇਖੋ, ਜਿਹੜਾ ਸਾਹਮਣੇ ਬੰਦਾ ਆ ਰਿਹਾ ਨਾ, ਜੈਕਟ ਪਾਈ ਫਿਰਦਾ ਤੇ ਆਪਣੇ ਅੱਧੀਆਂ ਬਾਹਾਂ ਟੀ-ਸ਼ਰਟ ਆ, ਕਿਉਂਕਿ ਐਡਜਸਟ ਹੋਣ ਨੂੰ ਟਾਈਮ ਲੱਗ ਜਾਂਦਾ।
Ultra Beats on the track.
ਇੱਥੋਂ ਦੇ ਲੋਕ ਟੈਂਪਰੇਚਰ 'ਚ ਰਹਿੰਦੇ ਨੇ ਨਾਰਮਲੀ।
ਗੱਡੀ ਲੱਗਦਾ ਚੜੀ ਨਹੀਂ ਹੈਗੀ ਬਾਈ ਦੀ, ਬੈਕ ਲੈ ਕੇ ਆ ਰਿਹਾ ਦਿੱਲੀ ਨੰਬਰ। ਹੁਣ ਇੱਥੇ ਥੱਲੇ ਹੀ ਲਾਊਗਾ ਪਾਰਕਿੰਗ 'ਚ, ਨਹੀਂ ਤਾਂ ਇਹਨੇ ਉੱਪਰ ਲੈ ਕੇ ਜਾਣੀ ਸੀ। ਉੱਪਰ ਹੁਣੇ ਬੈਕ ਕਰਕੇ ਲੈ ਕੇ ਆਇਆ, ਲੈ ਜੂ, ਨਹੀਂ ਲੈ ਕੇ ਜਾਂਦਾ। ਇੰਨੀ ਚੜਾਈ 'ਚ ਆਟੋ ਵੀ ਚੱਲਦੇ ਆ ਜੀ, ਪਰ ਹੈ ਪੈਟਰੋਲ ਨੇ ਆਟੋ ਸਾਰੇ। ਪਰ ਆਪਾਂ ਤਾਂ ਖੈਰ ਜਾਣਾ ਹੀ ਹੈ ਜੀ, ਜਾਣਾ ਹੀ ਪੈਣਾ। ਆਹ ਹੜਿੰਬਾ ਟੈਂਪਲ ਨੂੰ ਰਸਤਾ ਚਲਾ ਗਿਆ। ਸਾਹਮਣੇ ਆ ਗਈ ਪੇਡ ਪਾਰਕਿੰਗ। ਤੁਸੀਂ ਕਦੇ ਆਪਣੀ ਗੱਡੀ ਤੇ ਆਉਣਾ ਤਾਂ ਪਾਰਕਿੰਗ ਦੀ ਟੈਨਸ਼ਨ ਨਹੀਂ ਲੈਣੀ ਜੀ, ਪੇਡ ਪਾਰਕਿੰਗਾਂ ਬਹੁਤ ਨੇ ਬਣੀਆਂ ਹੋਈਆਂ ਇੱਥੇ, ਪਰ ਰਸਤੇ ਥੋੜੇ ਜਿਹੇ ਡੇਂਜਰਸ ਨੇ। ਆ ਸਾਹਮਣੇ ਹੜਿੰਬਾ ਟੈਂਪਲ ਨੂੰ ਰਸਤਾ ਜਾਂਦਾ ਜੀ।
Ultra Beats on the track.
ਇਹਦਾ ਥੋੜਾ ਜਿਹੀ ਨਾ ਹਿਸਟਰੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਲੈਂਦਾ ਹੜਿੰਬਾ ਟੈਂਪਲ ਦੀ, ਜਿੱਦਾਂ ਪਤਾ ਚੱਲੀ ਆਪਾਂ ਨੂੰ। ਇਹ ਹੜਿੰਬਾ ਨਾ ਜਿਹੜੀ ਭੀਮ ਦੀ ਵਾਈਫ ਸੀਗੀ, ਭੀਮ ਦੀ ਘਰ ਵਾਲੀ ਸੀ, ਪਹਿਲਾਂ ਰਾਖਸ਼ ਸੀਗੀ ਉਹ, ਤੇ ਕਹਿੰਦੇ ਉਹਨੇ ਤਪੱਸਿਆ ਕੀਤੀ, ਫਿਰ ਉਹਨੂੰ ਆਸ਼ੀਰਵਾਦ ਮਿਲਿਆ ਕੁਛ ਇਦਾਂ ਕਰਕੇ, ਫਿਰ ਦੇਵੀ ਰੂਪ ਚ ਆ ਗਈ, ਫਿਰ ਪਾਂਡਵਾਂ ਤੇ ਭੀਮ ਦੀ ਵਾਈਫ ਸੀਗੀ ਉਹ। ਤੇ ਆਹ ਜਿਹੜਾ ਸਾਹਮਣੇ ਰਸਤਾ ਹੈ ਘਟੋਤਕਚ ਦਾ ਟੈਂਪਲ ਹੈ। ਕਹਿੰਦੇ ਭੀਮ ਦਾ ਮੁੰਡਾ ਸੀਗਾ ਜਿਹੜਾ ਪੁੱਤਰ ਸੀਗਾ, ਉਹਦਾ ਇੱਥੇ ਮੰਦਿਰ ਬਣਿਆ ਹੋਇਆ ਛੋਟਾ ਜਿਹਾ ਪੇੜ ਦੇ ਥੱਲੇ। ਤੇ ਹੜਿੰਬਾ ਟੈਂਪਲ ਪਹਿਲਾਂ ਰਾਖਸ਼ੀ ਸੀ। ਤੇ ਜਦੋਂ ਤੁਸੀਂ ਮੰਦਿਰ ਦੇ ਵਿੱਚ ਜਾਓਗੇ ਨਾ, ਤੁਸੀਂ ਦੇਖੋਗੇ ਪੁਰਾਣੇ ਸਟਾਈਲ ਦੇ ਵਿੱਚ ਹੀ ਉਹ ਮੰਦਿਰ ਬਣਿਆ ਹੋਇਆ ਹਜੇ ਵੀ। ਮਤਲਬ ਬਹੁਤ ਵਧੀਆ ਏਰੀਆ ਮਨਾਲੀ ਨੂੰ ਤਾਂ ਮੈਂ ਬਹੁਤ ਵਧੀਆ ਮੰਨਦਾ ਐਕਚੁਅਲੀ, ਕਿਉਂਕਿ ਦੇਖਣ ਨੂੰ ਬਹੁਤ ਕੁਛ ਹੈ ਇੱਥੇ ਲੋਕਲ ਸਾਈਟ ਸੀਇੰਗ। ਸੋ ਆਪਾਂ ਜਾ ਰਹੇ ਹਾਂ ਜੀ ਹੋਟਲ ਤੇ। ਮੈਂ ਕਿਹਾ ਗੱਡੀ ਰੋਕ ਕੇ ਤੁਹਾਨੂੰ ਏਰੀਆ ਚੈੱਕ ਕਰਵਾ ਦਾਂ ਇੱਕ ਵਾਰੀ ਉੱਤਰ ਕੇ। ਗੱਡੀ 'ਚ ਬੈਠੇ ਬੈਠੇ ਓਨਾ ਪਤਾ ਨਹੀਂ ਲੱਗਦਾ ਜਿੰਨਾ ਉੱਤਰ ਕੇ ਏਰੀਆ ਦੇਖਦਾ ਹੈਗਾ ਹੀ ਸ਼ਾਨਦਾਰ। ਆਹ ਹੜਿੰਬਾ ਟੈਂਪਲ ਦੀ ਬੈਕ ਸਾਈਡ ਹੈ। ਫਿਲਮਾਂ ਦੀ ਸ਼ੂਟਿੰਗ ਇੱਥੇ ਵੀ ਹੁੰਦੀ ਹੈਗੀ ਹੈ। ਤੇ ਆਹ ਸਾਹਮਣੇ ਹੋਟਲ ਬਣੇ ਹੋਏ ਨੇ ਸਾਰੇ। ਹੁਣ ਚੱਲਦੇ ਹਾਂ ਜੀ ਹੋਟਲ ਵਾਲੇ ਪਾਸੇ ਤੇ ਉਹਨਾਂ ਨੂੰ ਪਿਕਅਪ ਕਰਕੇ ਕਰਦੇ ਹਾਂ ਫਿਰ ਚੰਡੀਗੜ੍ਹ ਦਾ ਸਫ਼ਰ ਸਟਾਰਟ।
ਲਓ ਜੀ, ਆਪਾਂ ਪਹੁੰਚ ਗਏ ਹੋਟਲ 'ਚ ਅਤੇ ਸਮਾਨ ਪੈਕ ਕਰਕੇ ਹੁਣ ਸਫ਼ਰ ਸਟਾਰਟ ਹੋਊਗਾ ਚੰਡੀਗੜ੍ਹ ਦਾ। ਅਤੇ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣੀ ਚਾਹੁੰਦਾ ਕਿ ਤੁਹਾਡਾ ਬਹੁਤ ਬਹੁਤ thanks ਆ ਵੀਡੀਓ ਦੇਖਣ ਵਾਸਤੇ, ਅਤੇ ਆਪਣੇ ਚੈਨਲ ਨੂੰ ਪਲੀਜ਼ ਕਰ ਲਓ ਫੋਲੋ, ਅਤੇ ਜੇ ਚੰਗਾ ਲੱਗੇ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਬਾਹਰ ਦਾ ਵਿਊ ਚੈੱਕ ਕਰੋ ਜਰਾ, ਬਹੁਤ ਸ਼ਾਨਦਾਰ ਵਿਊ ਹੈ ਜੀ। ਪਹੁੰਚ ਗਏ ਆਪਾਂ ਟਾਈਮ 'ਤੇ। ਅਤੇ ਏਡੀ ਕੈਸਲ ਹੋਟਲ ਹੈ ਅਤੇ ਮਨਾਲੀ ਦਾ ਤੁਸੀਂ view check ਕਰਿਓ ਜਰਾ।
Ultra Beats on the track.
Overall coffee height 'ਤੇ ਪਹੁੰਚ ਗਏ ਸੀ ਆਪਾਂ, ਕਰੋ ਚੈੱਕ ਵਿਊ। ਧੰਨਵਾਦ ਜੀ, ਬਹੁਤ ਬਹੁਤ thanks ਆ।